ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ? ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਬਾਬਾ ਜੀ ਦੀ ਜੀਵਨੀ ਤੇ ਕਿਤਾਬ ਲਿਖੀ ਗਈ ਤੇ ਉਹਦਾ ਅੱਜ ਬੱਚਿਆਂ ਨੇ ਰਿਜ਼ਲਟ ਦੇ ਰਹੇ ਆ। ਟੈਸਟ ਹੋ ਰਿਹਾ ਬੱਚਿਆਂ ਦਾ, ਰਿਜ਼ਲਟ ਕਹਿ ਤੇ ਆ ਟੈਸਟ ਹੋ ਰਿਹਾ। ਤੇ ਆਜੋ ਆਪਾਂ ਤੁਹਾਨੂੰ ਵਿਖਾਉਣੇ ਆ। ਤੇ ਨਗਰ Dadeharsahib ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਜੀਵਨੀ ਬਾਰੇ ਤੇ ਬੱਚਿਆਂ ਦਾ ਟੈਸਟ ਹੋ ਰਿਹਾ ਵਾ। ਤੇ ਆਜੋ ਤੁਹਾਨੂੰ ਵਿਖਾਉਣੇ ਆ ਵੀ ਵਿਨਰ ਕਿਹੜਾ ਬਣਦਾ ਵਾ। ਤੇ ਬਾਬੇ ਅਨਾਉਂਸਮੈਂਟ ਕਰਨ ਡਏ ਆ ਤੇ ਵੇਖਦੇ ਆ ਫਸਟ, ਸੈਕੰਡ, ਥਰਡ ਕੌਣ ਕੌਣ ਆਉਂਦਾ। ਬਾਬਾ ਜੀ ਜੀਵਨੀ ਬਾਰੇ ਇਤਿਹਾਸ ਕੌਣ ਦੱਸਦਾ। ਤੇ ਗੁਰਦੁਆਰੇ ਤਪ ਸਥਾਨ ਬੌਲੀ ਸਾਹਿਬ ਵਾਲੇ ਚੱਲ ਰਿਹਾ ਮੁਕਾਬਲਾ। ਤੇ ਪਹਿਲਾਂ ਆਪਾਂ ਇੱਕ ਕੰਮ ਨਿੱਕਾ ਜਿਹਾ ਹੋਰ ਕਰਨਾ ਵਾ, ਸ਼ਾਹ ਦੇ ਪੈਸੇ ਦੇਣੇ ਆ। ਪਹਿਲਾਂ ਪੈਸੇ ਦੇ ਆਈਏ ਸ਼ਾਹ ਦੇ, ਉਸ ਤੋਂ ਬਾਅਦ ਤੁਹਾਨੂੰ ਵਿਖਾਉਣੇ ਆ ਜੀ ਗੁਰਦੁਆਰਾ। ਤੇ ਬੱਚੇ ਬਾਹਰੋਂ ਵੀ ਆਏ ਹੋਏ ਆ ਤੇ ਪਿੰਡੋਂ ਵੀ ਇਕੱਠੇ ਹੋਏ ਨੇ। ਇਹ 'ਚ ਤਾਂ ਆਪਾਂ ਹਵਾਈ ਜਹਾਜ਼ ਆਪਣਾ। ਲਓ ਜੀ, ਮੁਕਾਬਲੇ ਵਿੱਚ ਪਹੁੰਚੇ ਬੱਚੇ ਪਰਬ ਅਕੈਡਮੀ ਧੱਤਲ, ਧੱਤਲਾਂ ਤੋਂ ਪਹੁੰਚੇ ਹੋਏ ਆ। ਤੇ ਗਾੜੀ ਵੀ ਆਪਾਂ ਵੇਖਦੇ ਆ ਕਿੱਥੋਂ ਕਿੱਥੋਂ ਆਏ ਨੇ। ਇੱਕ ਬੱਸ ਸਰਹਾਲੀ ਸਕੂਲ ਵਾਲੀ ਆ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਸਕੂਲ, Gurmukh Singh ji, ਸੰਤਾ ਸਿੱਖ ਚਰਨ ਸਿੰਘ ਜੀ, ਦਮਦਮਾ ਅਕਾਲ ਅਕੈਡਮੀ। ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ੍ਰੀ ਗੁਰੂ ਹਰਕ੍ਰਿਸ਼ਨ ਅਕੈਡਮੀ। ਬਹੁਤ ਸਾਰੇ ਬੱਚੇ ਪਹੁੰਚੇ ਆ, ਮੇਰੇ ਹਿਸਾਬ ਨਾਲ 500 ਦੇ ਕਰੀਬ।
ਤੂੰ ਹੀ ਆਈਆਂ, ਤੁਸੀਂ ਆਈਆਂ।
ਤੇ ਆ ਜਾਓ ਆਪਾਂ ਵੇਖਦੇ ਹਾਂ। ਸਰਪੰਚ ਸਾਹਿਬ ਵੀ ਪਹੁੰਚੇ ਹੋਏ ਨੇ। ਲਓ ਜੀ, ਮੁਕਾਬਲੇ ਹੋ ਚੁੱਕੇ ਨੇ। ਪਹਿਲੇ, ਦੂਜੇ, ਤੀਜੇ ਸਥਾਨ ਤੇ ਕੌਣ ਆਇਆ ਵੇਖਦੇ ਹਾਂ। ਤੇ ਆਪਣਾ ਬਾਬਾ ਦਾ ਗੁਰਦੁਆਰਾ ਸਾਹਿਬ, ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਦੇ ਨਗਰ। 500 ਦੇ ਕਰੀਬ ਬੱਚੇ ਪਹੁੰਚੇ ਹੋਏ ਨੇ ਪੇਪਰ ਦੇਣ। ਇਹ ਪੇਪਰ ਹੋ ਚੁੱਕਿਆ ਪਾਸ।
ਟੀਚਰ ਸਾਹਿਬਾਨ ਕਿਰਪਾ ਕਰਕੇ ਸਟੇਜ ਦੇ ਨੇੜੇ ਆ ਜਾਓ ਜੀ, ਕੋਈ ਗੱਲ ਨਹੀਂ, ਛੱਡ ਦਿਓ ਬੱਚਿਆਂ ਨੂੰ। ਮਾਸਟਰ ਗੁਰਦੀਪ ਸਿੰਘ ਜੀ, ਮਾਸਟਰ ਜੀ ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਜੀ, ਕਿਰਪਾ ਕਰਕੇ ਸਟੇਜ ਦੇ ਨੇੜੇ ਆਓ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਵਧੀਆ ਵਧੀਆ
ਵਧੀਆ ਪ੍ਰੋਗਰਾਮ।
ਵਧੀਆ। ਮੈਂ ਨਾ ਬੱਲੇ ਬੱਲੇ ਹੋਈ ਪਈ ਆ। ਲਓ ਜੀ, ਰਿਜ਼ਲਟ ਚੈੱਕ ਕੀਤੇ ਜਾਣਗੇ, ਸ਼ੀਲਡਾਂ ਦਿੱਤੀਆਂ ਜਾਣਗੀਆਂ।
ਮਾਸਟਰ ਕਿਹੜਾ ਰਹਿ ਗਿਆ ਥੱਲੇ? ਇੱਥੇ ਆਈਏ ਭੈਣ ਦੀ ਜਨਮ ਬੈਠਾ ਨਹੀਂ ਉਹਦਾ ਪਿੰਡ ਤੋਂ।
ਲਓ ਜੀ, ਰਿਜ਼ਲਟ ਟੈਸਟ ਕੀਤੇ ਜਾ ਚੈੱਕ ਕੀਤੇ ਜਾ ਰਹੇ ਨੇ ਬੱਚਿਆਂ ਦੇ।
ਹਾਂਜੀ, ਹੈਲੋ ਹੈਲੋ, ਬੱਚਾ ਪਾਰਟੀ।
ਆਪਾਂ ਹੈਲੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਇੱਕ ਵਾਰੀ ਫਿਰ ਬੋਲਣ ਲੱਗਾ, ਵਾਹਿਗੁਰੂ ਜੀ ਕਾ ਖਾਲਸਾ। ਫਤਿਹ। ਜਿਹੜੇ ਵੀ ਅਧਿਆਪਕ ਸਾਹਿਬਾਨ ਬੱਚਿਆਂ ਨੂੰ ਲੈ ਕੇ ਆਏ ਨੇ, ਕਿਰਪਾ ਕਰਕੇ ਸਟੇਜ ਤੇ ਆ ਜਾਣ।
ਆ ਜੀ ਬੂਟਿਆਂ ਦੀ ਵੀ ਨਾਲ ਨਾਲ ਸੇਵਾ ਕੀਤੀ ਜਾ ਰਹੀ ਹੈ। ਇਹ ਬੱਚਿਆਂ ਨੂੰ ਦਿੱਤੇ ਜਾਣਗੇ ਬੂਟੇ।
ਉਹ ਆਂਦੇ ਖਲੋ ਜਾਓ, ਅੰਗਰੇਜ਼ ਉਹ ਆਂਦੇ ਖਲੋ ਜਾਓ। ਉਹਨੇ ਉਹਨਾਂ ਜਾਣਾ ਵਾ।
ਉਹਨਾਂ ਵੀਡੀਓ ਬਣਾਉਣੀ ਅਗਲੇ
ਬਸ ਇੰਨੇ ਹੀ, ਇੰਨੇ ਹੀ ਆ, ਜ਼ਿਆਦੇ ਨਹੀਂ ਗੇ।
ਪੰਜ ਚਾਰ ਆ 10 ਵੰਡ ਤੇ।
ਇੰਨੇ ਹੀ, ਇੰਨੇ ਹੀ ਆ। ਚਲੋ ਜਿੰਨਾ ਵੰਡ ਲੈ, ਪਾਸੇ ਹੋ ਜਾਓ।
ਲਾਤੀ ਆ, ਆਈ ਨਹੀਂ ਆ।
ਤਾਂ ਵੀ ਚੱਲਾਂ।
ਕੋਈ ਹੋਰ ਨਹੀਂ ਚੀਜ਼ ਹੈਗੀ ਬਲਬ ਬਲਬ ਹੋਰ ਕਿਸੇ ਚ ਨਹੀਂ ਲੱਗ।
ਬੱਤੀ ਆਉਂਦੀ ਨਹੀਂ ਨਾ ਇੱਥੇ।
ਫੋਨ ਤਾਂ ਨਹੀਂ ਆਉਣਾ ਹੋਣਾ।
ਆਹ ਕਾਹਦੀਆਂ ਵਾ ਇਹ?
ਹੈਂ? ਉਹ ਨਹੀਂ, ਬੱਤੀ ਇੱਥੇ ਆਉਂਦੀ ਨਹੀਂ।
ਬੱਤੀ ਨੀ ਉੱਥੇ ਆਉਂਦੀ,
ਹੈ ਬੱਤੀ ਤੇ ਆਉਣ ਡਈ ਆ।
ਕਦੋਂ ਦੀ ਆ ਯਾਰ ਬੱਤੀ ਆਉਂਦੀ ਨਹੀਂ ਕਿਤੇ, ਉੱਥੇ ਪਿੱਛੋਂ ਨਹੀਂ ਆਉਣ ਡਈ ਹੋਵੇ।
ਉੱਥੋਂ ਨਹੀਂ ਆਉਂਦੀ। ਉੱਥੋਂ ਮੈਂ ਫੇਰ ਲਾਉਣਾ ਤਾਰ ਆ, ਤਾਰ ਲਾਉਂਦਾ ਹੀ ਮੈਂ।
ਕਦੋਂ ਦੀ ਆ? ਲਾ ਲਾ ਯਾਰ।
ਬੈਟਰੀ ਡਾਊਨ ਹੋ ਗਈ ਸਪੀਕਰ ਦੀ।
ਆਵੇ ਪਰਾਂ ਮੋਟਰ ਚੱਲਣ ਦੀ ਆਪਣੀ।
ਆ ਤੇ ਦੋ ਤਾਰਾਂ ਆਉਂਦੀਆਂ ਕਿ ਤਿੰਨ ਆਉਂਦੀਆਂ? ਮੈਂ ਕਿਹਾ ਉਹ ਸਿੰਗਲ ਹੀ ਆ।
ਸਿੰਗਲ ਫੇਸ ਹੀ ਆ। ਆਹੋ, ਆ ਤੂੰ ਕਰਾਉਂਦੀ।
ਚੱਲਿਆ ਵਾ ਉੱਠੇ ਤੋਂ ਵੇਖਾਂ।
ਬੋਲੇ ਤੇਗ ਫੜ ਕੇ ਸਾਜਣਾ ਮੈਂ ਅੱਜ ਜੁਝਾਰੂ ਖਾਲਸਾ,
ਲਓ ਜੀ, ਤਾਰ ਆਪਾਂ ਲਾਤੀ ਬਿਜਲੀ ਦਾ। ਠੀਕ
ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਜਾਤ ਪਾਤ ਊਚ ਨੀਚ ਨਹੀਂ ਮੰਨੇਗਾ, ਜਾਤ ਅਵਮਾਨੀਆਂ ਦੀ ਕੌਣ ਭੰਨੇਗਾ, ਨਾਹੀ ਡਰੂ ਨਾਹੀ
ਸਿੱਧੀਆਂ ਲਾਈਆਂ ਕਿ ਇੱਕ ਦੂਜੇ ਦੇ ਵਿੱਚ ਦੀ? ਮੈਂ ਕੱਲ ਨੂੰ ਨਾ ਸਗੋਂ ਰੱਖ
ਸ਼ੇਰਾਂ ਵਾਂਗੂ ਜ਼ਿੰਦਗੀ
ਚੀਕਾਂ, ਮੈਂ ਕੱਲ ਨੂੰ ਰੱਖ ਚੀਕਾਂ ਮਾਰੂਗਾ। ਮੈਕ ਤੋਂ ਥੋੜਾ ਪਾਸੇ ਕਰ ਦੇ। ਜਦੋਂ ਮੈਕ 'ਚ ਆਵਾਜ਼ ਪਈ ਇਹਦੀ ਤੇ ਇਹਨੇ ਚੀਕਾਂ ਮਾਰਨੀਆਂ ਉਦੋਂ ਹੀ।
ਖੜੂੰਗਾ ਗਰੀਬਾਂ ਦੇ ਲਈ
ਉੱਥੇ ਤੇ ਬੱਤੀ ਨਹੀਂ ਸੀ ਆਉਂਦੀ ਤੇ।
ਉੱਥੇ ਨਹੀਂ ਆਉਂਦੀ ਯਾਰ, ਤਾਰ ਖਰਾਬ ਆ।
ਆਹੋ।
ਰਹੂ ਸਦਾ ਕਾਲ ਬਣ ਕੇ, ਲੱਖਾਂ ਉੱਤੇ ਕਾਲ ਪਊ ਭਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ।
ਵਾਹਿਗੁਰੂ।
ਕਲਗੀਧਰ ਫਰਮਾਉਣ ਲੱਗੇ, ਮੈਂ ਐਸਾ ਪੰਥ ਸਜਾਵਾਂਗਾ, ਸੋ ਪਿਆਰ ਸਹਿ ਸਰਵਣ ਕਰਨਾ ਜੀ। ਕਲਗੀਧਰ ਫਰਮਾਉਣ ਲੱਗੇ, ਮੈਂ ਐਸਾ ਪੰਥ ਸਜਾਵਾਂਗਾ, ਸਾਰਾ ਆਲਮ ਵੇਖੇਗਾ, ਚਿੜੀਆਂ ਤੋਂ ਬਾਜ ਬਣਾਵਾਂਗਾ। ਬਾਣੀ ਕਹਿੰਦੇ,
ਸਵੇਰੇ ਵੀ ਬੜੀਆਂ ਗੱਲਾਂ ਕਰਦੇ ਸੀ। ਹੈਲੋ, ਅਜੇ ਵੀ ਆਵਾਜ਼ ਆਉਂਦੀ ਹੈ? ਤੁਸੀਂ ਸਵੇਰੇ ਬੜੀਆਂ ਗੱਲਾਂ ਕਰਦੇ, ਹੁਣ ਤੁਹਾਡੇ 'ਚ ਆ ਗਈ ਤਾਕਤ। ਲੰਗਰ ਛਕ ਲਿਆ ਸਾਰਿਆਂ ਨੇ? ਕੋਈ ਰਹਿੰਦਾ ਤਾਂ ਨਹੀਂ? ਜੇ ਕੋਈ ਤੁਹਾਡੇ ਨੇੜੇ ਤੇੜੇ ਕਿਸੇ ਵੀ ਬੱਚੇ ਨੇ ਅਜੇ ਲੰਗਰ ਨਹੀਂ ਛਕਿਆ ਤਾਂ ਲੰਗਰ ਚੱਲ ਰਿਹਾ, ਕੋਈ ਰਹਿ ਨਾ ਜਾਵੇ, ਚੰਗਾ। ਤੇ ਲੰਗਰ ਛਕਣ ਤੋਂ ਬਾਅਦ, ਪਾਣੀ ਪੀਣ ਤੋਂ ਬਾਅਦ, ਟੈਸਟ ਵਾਲਾ ਬੋਝ ਲੱਥ ਜਾਣ ਤੋਂ ਬਾਅਦ ਹੁਣ ਤੁਸੀਂ ਹੋ ਗਏ ਆ ਤਿਆਰ ਬਰ ਤਿਆਰ, ਤਾਕਤ ਵਾਲੇ। ਤੇ ਬਾਹਲੀਆਂ ਗੱਲਾਂ, ਬਾਹਲਾ ਰੌਲਾ ਪਾ ਰਹੇ। ਇਹ ਵੇਖੋ, ਤੁਹਾਡੇ ਨਾਲ ਦੇ ਬੱਚੇ ਸਾਥੀ ਜਿਹੜੇ ਤੁਹਾਨੂੰ ਕਵਿਤਾਵਾਂ ਸੁਣਾ ਰਹੇ ਆ, ਉਹ ਕਵਿਤਾਵਾਂ ਤੁਸੀਂ ਸਾਰੇ ਬੈਠ ਕੇ ਸੁਣ ਰਹੇ ਆ। ਤੁਹਾਡਾ ਰਿਜ਼ਲਟ ਅਸੀਂ ਤਿਆਰ ਕਰ ਰਹੇ ਹਾਂ ਤਾਂ ਕਿ ਸਮੇਂ ਸਿਰ ਤੁਹਾਨੂੰ ਅਸੀਂ ਵਿਹਲਿਆਂ ਕਰ ਦਈਏ। ਸੋ ਜਦੋਂ ਹੀ ਰਿਜ਼ਲਟ ਤਿਆਰ ਹੋ ਜਾਂਦਾ, ਆਪਾਂ ਉਸੇ ਵੇਲੇ ਅਗਲਾ ਪ੍ਰੋਗਰਾਮ ਜਿਹੜਾ ਉਹ ਤੁਹਾਨੂੰ ਸੂਚਿਤ ਕਰ ਦਿਆਂਗੇ। ਬੜੇ ਪਿਆਰ ਨਾਲ, ਆਰਾਮ ਨਾਲ, ਧੁੱਪੇ ਨਾ ਫਿਰੋ, ਬਿਨਾਂ ਮਤਲਬ ਦੇ ਇੱਧਰ ਉੱਧਰ ਨਾ ਦੌੜੋ, ਆਰਾਮ ਨਾਲ ਬੈਠ ਜਾਓ, ਸੋਹਣਾ ਮਾਹੌਲ ਆ।
ਲਓ ਜੀ, ਆ ਸੇਵਾ ਕਰ ਰਿਹਾ ਬੱਚੇ ਤਿੰਨ।
ਤੇ ਆਪਾਂ ਉਨੀ ਦੇਰ ਤੱਕ, ਜਿੰਨਾ ਕੁ ਸਮਾਂ ਰਿਜ਼ਲਟ ਨੂੰ ਲੱਗ ਰਿਹਾ, ਉਨੀ ਦੇਰ ਤੱਕ ਤੁਹਾਡੇ ਨਾਲ ਦੇ ਸਾਥੀਆਂ ਦੀਆਂ, ਬੱਚਿਆਂ ਦੀਆਂ ਆਪਾਂ ਕਵਿਤਾਵਾਂ ਸੁਣਦੇ ਹਾਂ।
ਇੱਕ ਦਿਨ ਤੁਹਾਡੇ ਪਿੰਡ ਗਿਆ ਮੈਂ। ਹਾਂ, ਠੀਕ ਆ।
ਜੇ ਕੋਈ ਬੱਚਾ ਕੋਈ ਵੀ ਤੁਹਾਡੇ ਤੋਂ ਲੰਗਰ ਛਕਣ ਵਾਲਾ ਅਜੇ ਰਹਿੰਦਾ, ਤੇ ਕਿਰਪਾ ਕਰਕੇ ਲੰਗਰ ਛਕ ਲਵੇ, ਤਾਂ ਟੀਚਰ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ
ਧੁੰਨ। ਐ ਉੱਥੇ ਮੇਰੇ ਭੂਆ ਰਹਿੰਦੀ ਉੱਥੇ ਮੇਰੇ। ਅੱਛਾ, ਡੈਡੀ ਤੇਰਾ ਉੱਥੇ ਸੀ ਨਾ? ਹਾਂਜੀ। ਹਾਂ, ਉੱਥੇ ਮੇਰੇ ਡੈਡੀ ਦੀ ਭੈਣ ਰਹਿੰਦੀ।
ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਨਾਂ ਤਾਈ ਲੈਂਦੇ ਜਿਹੜੇ ਮਾਰ, ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਸਬਰਾਨ ਸਾਧੂ ਕਾ
ਲਓ ਜੀ, ਸੰਤਾ ਸੇਵਾ ਕਰਨ ਪਹੁੰਚੇ ਹੋਏ ਆ ਵੀਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੇਵਾ ਕੋਈ ਕੀਤੀ ਵੀ ਹੈ ਕਿ ਹੱਥ ਹੀ ਜੋੜੇ ਆ?
ਅੱਗੇ ਕੀਤੀ ਹੈ ਤੇਰੀ।
ਕਾਰ, ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ
ਇੱਥੇ ਕਲਿੱਪ ਲੈਣੀ ਵਿੱਚ ਇਹਦੇ ਹੁਣ।
ਹੈ
ਇਦਾਂ ਬਲੌਗ ਕਲਿੱਪ ਆਵੇ।
ਸਬਰਾਨ ਸਾਧੂ ਕਾ।
ਏਦਾਂ ਏਦਾਂ ਹੀ ਚੱਲੂਗੀ।
ਚੈਨਲ ਦੱਸ ਦੇ ਆਪਦਾ।
ਸਾਰਾ ਦਿਨ ਬੰਦਗੀ
ਇਹ ਮਾਮਾ ਢਿੱਲੋਂ ਕੱਟਦਾ ਨਹੀਂ ਵਲੌਗ।
Ansh sandhu,
ਕਮਾਵਦੇ,
ਚੈਨਲ ਦੱਸ ਦੇ।
Ansh sandhu vlog.
ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੀਂਦਰਾਂ ਨਾ ਰਾਤ
ਸਟੋਰੀ ਪਾ ਦੇਂਗਾ ਅੱਜ? ਇੱਕ ਸਟੋਰੀ ਪਾ ਦੀ ਮਾਮਾ ਅੱਜ।
ਕਿਹਦੀ ਪੇਜ ਤੋਂ?
ਆਪੇ ਫੋਲੋ ਕਰਦੇ ਆ,
ਨੂੰ, ਕੰਮ
ਆਵੇ ਪਹਿਲਾਂ
ਆਪਣੇ
ਸਦਾ
ਸਬਸਕ੍ਰਾਈਬ ਕਰਦੇ।
ਪੇਜ ਤੋਂ ਬਾਅਦ ਗੁਰਦੁਆਰੇ ਤੋਂ ਰਹਿੰਦੀ ਹੈ ਆਪਣੇ।
ਬੇਗਾਨਗੀ ਅਤੀ ਕਰ
ਨਹੀਂ ਨਹੀਂ, ਆਪਦੇ ਤੋਂ।
ਆਹੋ।
ਇਸ਼ਨਾਨ। ਜਿੰਨਾ ਬਾਣੀ ਦਾਸ ਨੂੰ ਰੱਖਦੇ ਨਹੀਂ ਕੋਈ ਰਾਖੀ ਬੰਦੇ ਦੀ, ਹੈ ਤੇ ਸਾਧੂ ਕੱਟਦੇ ਚੌਰਾਸੀ ਬੰਦੇ ਦੀ, ਹੈ ਤੇ ਸਾਧੂ ਕੱਟਦੇ ਚੌਰਾਸੀ ਬੰਦੇ ਦੀ।
ਲਓ ਜੀ, ਬਾਬਾ ਜੀ ਦੇ ਹੱਥਾਂ ਦੀ ਬੇਰੀ ਆ, ਬਹੁਤ ਬੇਰ ਲੱਗਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਨਾਮਾਂ ਦੇ ਸ਼ੁਰੂਆਤ ਹੋ ਚੁੱਕੀ ਆ। ਲਾਈਟ ਨਹੀਂ ਹੈਗੀ, ਇਸ ਕਰਕੇ ਇਨਵੇਟਰ ਜਨਰੇਟਰ ਚੱਲ ਰਿਹਾ।
ਇੱਧਰ ਨੂੰ ਤੁਸੀਂ ਇੱਧਰ ਨੂੰ ਆ ਜਾਓ, ਇੱਧਰ ਪਿੱਛੇ ਨੂੰ, ਪਿੱਛੇ ਨੂੰ ਆ ਜਾਓ, ਪਿੱਛੇ ਦਿਲਬਾਗ ਐ ਨੂੰ ਆ ਜਾਓ ਇੱਧਰ ਨੂੰ।
ਉਹ ਜੀ ਵੇਖਦੇ ਆ ਪਹਿਲਾ, ਦੂਜਾ, ਤੀਜਾ ਸਥਾਨ ਕਿਹਨੇ ਹਾਸਲ ਕੀਤਾ।
ਤੁਰਦੇ ਤੁਰਦੇ ਕਿੱਥੇ ਆ ਗਏ ਆਪਾਂ?
ਨਾਲ ਹੀ ਇੱਕ ਇੱਕ ਰੁੱਖ ਦੀ ਬੱਚਿਆਂ ਨੂੰ ਇੱਕ ਇੱਕ ਰੁੱਖ ਦਿੱਤਾ ਗਿਆ ਸੇਵਾ ਲਈ। ਉਹ ਬੱਸ ਇੱਕ ਜਾ ਰਹੀ ਆ।
ਗੁਰੂ ਗੋਬਿੰਦ ਸਿੰਘ ਖਾਲਸਾ ਸਕੂਲ ਸਰਹਾਲੀ ਤੋਂ ਸ਼ਾਇਦ ਅਮਰੀਕ ਸਿੰਘ ਜੀ, ਉਹ ਅਜੇ ਰਹਿੰਦੇ ਨੇ, ਆਪਣੇ ਸਕੂਲ ਦਾ ਸਨਮਾਨ ਲੈਣ। ਸਰਦਾਰ ਅਮਰੀਕ ਸਿੰਘ ਜੀ ਸਰਹਾਲੀ, ਗੁਰੂ ਗੋਬਿੰਦ ਸਿੰਘ ਖਾਲਸਾ ਸਕੂਲ ਸਰਹਾਲੀ।
ਲਓ ਬਈ, ਇਹਨੇ ਕਿ ਸਾਰਿਆਂ ਪੇਪਰ ਦਿੱਤਾ ਜੇ? ਕਿਹੜੇ ਨੰਬਰ ਤੇ ਆਏ ਜੇ?
ਹਲੇ ਨੀ ਪਤਾ।
ਕਿ ਮਗਰਲੇ ਪਹਿਲੇ ਤੇ ਆਏ ਜੇ?
ਸਰਕਾਰੀ ਐਲੀਮੈਂਟਰੀ ਸਕੂਲ ਨੱਥੂਪੁਰ ਤੋਂ ਸ਼ਾਇਦ ਰਹਿੰਦੇ ਨੇ ਜੀ, ਸਰਕਾਰੀ ਐਲੀਮੈਂਟਰੀ ਸਕੂਲ ਨੱਥੂਪੁਰ।
ਆ ਗਿਆ, ਆ ਗਿਆ ਤੁਹਾਡੀ ਵਾਰੀ। ਵਾਲ ਖੋਲੋ, ਵਾਲ ਖੋਲੋ।
ਬਹੁਤ ਧੰਨਵਾਦ ਜੀ ਤੁਹਾਡਾ। ਸਰਕਾਰੀ ਐਲੀਮੈਂਟਰੀ ਸਕੂਲ ਨੱਥੂਪੁਰ ਤੋਂ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਵੀ ਦਿੱਤਾ, ਸਹਿਯੋਗ ਵੀ ਦਿੱਤਾ, ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਏ, ਤੁਹਾਡਾ ਧੰਨਵਾਦ। ਅਲੀਪੁਰ, ਅਲੀਪੁਰ ਵਾਲੇ ਸਰਕਾਰੀ ਐਲੀਮੈਂਟਰੀ ਸਕੂਲ ਅਲੀਪੁਰ, ਅਲੀਪੁਰ ਵਾਲੇ ਸਰਦਾਰ ਮਨਜੀਤ ਸਿੰਘ ਜੀ ਜੇ ਇੱਥੇ ਨੇੜੇ ਤੇੜੇ ਕਿਤੇ ਹੋਣ, ਸੁਣਦੇ ਹੋਣ, ਸਰਕਾਰੀ ਐਲੀਮੈਂਟਰੀ ਸਕੂਲ ਅਲੀਪੁਰ।
ਲਓ ਜੀ, ਬੂਟੇ ਸਾਰੇ ਵੱਢੇ ਗਏ। ਖਾਵੇਗਾ ਅੰਗੂਰ? ਖਾਵੇਗਾ ਅੰਗੂਰ?
ਅੰਗੂਰ ਹੈ ਕੁੜੀ ਦਾ, ਉੱਥੇ ਮੋਟਰ ਲਾ।
ਹਾਂ।
ਆ ਜਿਹੜੇ ਸਨਮਾਨ ਵਾਲੇ ਵੀਰ ਨੇ, ਬਹਿ ਜਾਓ ਇੱਕ ਵਾਰੀ। ਸਨਮਾਨ ਜਿਹੜੇ ਦੇ ਰਹੇ ਨੇ, ਬਹਿ ਜਾਓ ਤਾਂ ਕਿ ਅਗਲੇ ਬੰਦੇ ਬਦਲ ਲਈਏ ਆਪਾਂ। ਪਿਆਰ ਨਾਲ ਆਪੋ ਆਪਣਾ ਸਨਮਾਨ ਹੈ, ਉਹ ਤੁਸੀਂ ਲੈ ਕੇ ਜਾਣਾ ਹੈ।
ਆ ਮਗਰ ਸਮੂਹ Dadeharsahib ਨਗਰ ਵੱਲੋਂ, ਕਿਉਂਕਿ ਦੂਜੇ ਪਿੰਡਾਂ ਤੋਂ ਆਏ ਹੋਏ ਬੱਚਿਆਂ ਦਾ ਮਾਣ ਕੀਤਾ ਜਾ ਰਿਹਾ। ਵੇਖਿਆ ਵੇਖਿਆ ਵੇਖਿਆ, ਬਾਬਾ ਸਾਡਾ ਪਲਟੀ ਹੋ ਗਿਆ ਏ। ਬਸ ਕਰ, ਬਸ ਕਰ, ਬਸ ਕਰ।
ਖਿੱਚ ਦੇ ਤਗੜਾ ਹੋ ਗਏ। ਆ ਰੜ ਗਿਆ ਉਹ ਵੀਰ ਦਾ ਜੀ। ਹਾਂ,
ਜਿਹੜੇ ਬੱਚੇ ਪਾਰਟਿਸਪੇਟ ਕਰਨ ਵਾਸਤੇ ਪਹੁੰਚੇ ਨੇ, ਉਹ ਕਿਰਪਾ ਕਰਕੇ ਆਰਾਮ ਨਾਲ ਬੈਠ ਕੇ ਆਪਣੇ ਸਨਮਾਨ ਚਿੰਨ੍ਹਾਂ ਦੀ ਲੈਣ।
ਬੰਦੇ ਦੇ ਬੈਟ ਲੱਗੇ। ਇਹ ਸਰਹਾਲੀ ਦੇ ਆ।
ਪਾਰਟਿਸਪੇਟ ਕਰਨ ਵਾਲੇ ਹਰੇਕ ਬੱਚਾ
ਲਓ ਜੀ, ਸਰਹਾਲੀ ਸਕੂਲ ਦੇ ਬੱਚਿਆਂ ਨੂੰ ਨਾਮ ਮਿਲ ਰਿਹਾ ਆ।
ਸਟੇਜ ਤੋਂ ਆਣ ਕੇ ਲੈ ਲਵੇ। ਬਿਨਾਂ ਲੰਗਰ ਛਕੇ ਤੋਂ ਚਾਹ ਪਾਣੀ ਕੋਈ ਵੀ ਵਾਪਸ ਨਾ ਜਾਵੇ।
ਕੋਈ ਨੀ ਭਰਦੇ
ਨਹੀਂ ਮਾਰਦਾ ਵਾਈਡ ਐਂਗਲ ਹੀ ਨਾ ਤੇ ਵਾਈਡ ਐਂਗਲ ਆ।
ਹੈਂ, ਵਾਈਟ ਹੀ ਆ।
ਜਿਹੜੇ ਰਹਿ ਗਏ ਉਧਰ ਉੱਥੇ ਬਣਾਓ। ਆ ਵੱਡੀਆਂ ਕਲਾਸਾਂ ਬੱਚੇ।
ਬਣਾਈ ਸਾਰਿਆਂ ਦੀ ਮੈਂ ਲਿਆ। ਰਾਣੀ ਵੀ ਵਿਖਾ ਦੀ ਲੈ, ਤੈਨੂੰ ਮਿਲ ਗਈ ਅੰਗੂਰਾਂ ਦੀ। ਅੰਗੂਰ ਖਾਓ ਅੰਗੂਰ। ਲਓ ਜੀ ਬਾਬਾ ਜੀ,
ਚੰਗੀ ਜੀ ਲਾ ਦੇ ਇੱਕ।
ਵੇਖੋ ਮਾੜੀ ਮਾਰੋ ਨਿਗਾਹ।
ਸੁੱਖਾ ਬੜਾ ਵਲੌਗਰ ਬਣ ਜਾ ਕਰੇ, ਸੁੱਖਾ ਬੜਾ ਕਰੇ ਵਲੌਗਰ ਬਣ ਜਾ।
ਆਹੋ, ਵਲੌਗਰ ਬਣਨਾ ਸੌਖਾ ਵਾ।
ਅੱਗੇ ਸਰਹਲੀ ਸਕੂਲ ਦੀ ਲੜਾਈ ਬੜੀ ਚੱਲੀ ਓ।
ਹੋਰ ਪਿਛਾਂ ਲਿਆ, ਸਿੱਧਾ ਕਰਨਾ ਫੋਨ, ਸਿੱਧਾ ਕਰ, ਸਿੱਧਾ ਕਰਦੇ ਫੋਨ।
ਸ਼ੀਲਟਾਂ ਵਿਖਾਓ ਬੱਚਿਓ ਆਪੋ ਆਪਣੀਆਂ।
ਫੋਟੋ ਖਿੱਚਦੇ, ਫੋਟੋ ਖਿੱਚਦੇ,
ਵਿੱਚੇ ਖਿੱਚੀ ਜਾਣੀ ਆ,
ਬੰਦ ਕਰਕੇ
ਵਿੱਚੇ ਖਿੱਚੀ ਜਾਣੀ ਭਰਾਵਾ।
ਦੇਖਿਆ ਵਲੌਗਰ, ਇਹ ਵਲੌਗ 1 ਮਿਲੀਅਨ ਜਾਂਦਾ।
ਉਹਦਾ
ਵਲੌਗਰ ਆਏਗਾ ਤੇ ਫੋਟੋ ਖਿੱਚਦੇ ਮੈਡਮ ਖਿੱਚਦੇ।
ਸੁੱਖਾ ਵੀ ਜ਼ੋਰ ਲਾਉਂਦਾ ਆ,
ਅਰਸ਼
ਸੁੱਖਾ ਵੀ ਜ਼ੋਰ ਲਾਉਂਦਾ ਆ ਆਪਦਾ।
ਵਲੌਗ ਬਣਾਉਂਦਾ ਵਾ।
ਨਹੀਂ ਇਹਦੇ
ਲਿਆ ਵਗਾ।
ਹਾਂ ਹਾਂ
ਆਵੇ ਆਵੇ, ਇੱਧਰ ਇੱਧਰ ਵੇਖ,
ਲਓ ਜੀ,
ਖਿੱਚੀਆਂ ਗਈਆਂ ਵਾਧੂ,
ਇੱਧਰ ਵੇਖ, ਇੱਧਰ ਵੇਖ, ਇੱਧਰ।
ਬਹੁਤ ਫੋਟੋਆਂ ਖਿੱਚੀਆਂ ਗਈਆਂ।
ਇਹ ਕਿਹੜਾ ਵਾ?
ਇਹ 13 ਇਹ ਲੈ ਆ।
ਇਹ ਲੈ ਲਓ, ਕੋਈ
ਇਹ ਵਾਈਡ ਐਂਗਲ।
ਇਹ ਲੈ ਲਓ, ਕੋਈ ਨਹੀਂ, ਇਹ ਚ ਵੀ ਵਲੌਗ ਬਣਾ ਲਿਆ ਕਰੋ, ਮੈਂ ਦੇ ਦਿੰਦਾ।
ਨਹੀਂ, ਬਹੁਤ ਫੋਟੋਆਂ ਵਾ।
ਭਾਈ ਇੱਧਰ ਵੇਖਿਓ।
ਲਓ ਜੀ, ਆਪਾਂ ਨੂੰ ਵੀ ਅਵਾਰਡ ਮਿਲ ਚੁੱਕਿਆ ਜੀ ਸੇਵਾ 'ਚ ਹਿੱਸਾ ਲੈਣ ਦਾ। ਤੇ ਅਵਾਰਡ ਦੇਣ ਲਈ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ। ਆ ਰਿਜ਼ਲਟ ਦਾ ਪਤਾ ਲੱਗੂ ਬਾਅਦ ਚ
ਰਿਜ਼ਲਟ ਪਰ ਸਕੂਲਾਂ ਜਾਣੇ ਆ।
ਸਕੂਲ।
ਜਾਂ ਸ਼ੀਲਡਾਂ ਲੈ ਲਓ ਜਿਹਨੇ ਲੈਣੀਆਂ। ਇਹ ਮੁੰਡੇ ਕੁੜੀਆਂ ਖੇਡਣ ਵਾਲੀਆਂ। ਕੋਈ ਨੀ, ਲੈ ਲਓ। ਕਿਹੜੀ ਕੁੜੀ ਰਹਿ ਗਈ? ਆ ਜਾਓ ਪੁੱਤ।
ਔਰ ਮਿਸਤਰੀ ਸਾਹਿਬ, ਕੀ ਹਾਲ ਆ?
ਚੜ੍ਹਦੀਆਂ ਕਲਾ।
ਆ ਵੀਡੀਓ ਬਣਾ ਦਈਏ।